ਗੁਰੂ ਅੰਗਦ ਪਾਤਸ਼ਾਹ ਮਹਾਰਾਜ ਜੀ ਤਖਤ ਤੇ ਬੈਠੇ ਆ ਤੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਹਜੇ ਗੁਰੂ ਨਹੀਂ ਬਣੇ, ਪਰ ਬਾਬਾ ਦੇ ਰੂਪ ਵਿੱਚ ਹੈ, ਪਰ ਆਪਾਂ ਸਤਿਕਾਰ ਨਾਲ ਕਹਾਂਗੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ। ਬਾਬਾ ਅਮਰਦਾਸ ਜੀ ਗੁਰੂ ਅੰਗਦ ਪਾਤਸ਼ਾਹ ਜੀ ਵਾਸਤੇ ਪਾਣੀ ਦੀ ਖਿਦਮਤ ਕਰ ਰਹੇ ਆ। ਰਸਤੇ ਵਿੱਚ ਤੁਰੇ ਆਉਂਦੇ ਆ ਤੇ ਇੱਕ ਖੱਡੀ ਲੱਗੀ ਹੋਈ ਹੈ ਤੇ ਖੱਡੀ ਦੇ ਵਿੱਚ ਉਹਨਾਂ ਦਾ ਪੈਰ ਲੱਗਿਆ ਤੇ ਉਹ ਡਿੱਗ ਗਏ। ਸਰੀਰ ਬਜ਼ੁਰਗ ਸੀਗਾ, ਕੁਝ ਉਹਨਾਂ ਦੇ ਸਰੀਰ ਤੇ ਸੱਟਾਂ ਲੱਗੀਆਂ। ਜਦੋਂ ਧੰਨ ਗੁਰੂ ਅੰਗਦ ਪਾਤਸ਼ਾਹ ਜੀ ਦੇ ਦਰਬਾਰ ਵਿੱਚ ਬਾਬਾ ਅਮਰਦਾਸ ਜੀ ਆਏ ਨਾ, ਤੇ ਸਰੀਰ ਨੂੰ ਦੇਖਿਆ, ਮਾੜੀਆਂ ਮੋਟੀਆਂ ਸੱਟਾਂ ਲੱਗੀਆਂ, ਤੇ ਗੁਰੂ ਅੰਗਦ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਵੀ ਬਾਬਾ ਅਮਰਦਾਸ ਜੀ, ਕਿਉਂਕਿ ਕੁੜਮ ਵੀ ਲੱਗਦੇ ਸਨ, ਬਾਬਾ ਅਮਰਦਾਸ ਜੀ, ਕੀ ਗੱਲ, ਤੁਸੀਂ ਜਲ ਦੀ ਸੇਵਾ ਕਰ ਰਹੇ ਹੋ, ਜਲ ਦੀ ਖਿਦਮਤ ਕਰ ਰਹੇ ਸੀ, ਤੇ ਆ ਤੁਹਾਡੇ ਤਨ ਤੇ, ਤੁਹਾਡੇ ਸਰੀਰ ਤੇ ਆ ਚੋਟ ਕਿਉਂ ਲੱਗੀ ਹੈ, ਸੱਟਾਂ ਕਿਉਂ ਲੱਗੀਆਂ? ਕਹਿਣ ਲੱਗੇ, ਮਹਾਰਾਜ, ਰਸਤੇ ਵਿੱਚ ਤੁਹਾਡੀ ਸੇਵਾ ਕਰਦਿਆਂ ਕਰਦਿਆਂ ਆ ਰਿਹਾ ਸੀਗਾ, ਕੰਧੇ ਤੇ ਗਾਗਰ ਰੱਖੀ ਸੀ, ਪਰ ਉਹ ਕੀ ਹੋਇਆ ਕਿ ਅੱਗੇ ਖੱਡੀ ਲੱਗੀ ਹੋਈ ਸੀਗੀ, ਉਹਦੇ ਵਿੱਚ ਮੇਰਾ ਪੈਰ ਅੜ ਗਿਆ ਤੇ ਮਹਾਰਾਜ ਇਹ ਸੱਟਾਂ ਲੱਗੀਆਂ, ਮੈਂ ਡਿੱਗ ਗਿਆ। ਤੇ ਗੁਰੂ ਅੰਗਦ ਪਾਤਸ਼ਾਹ ਮਹਾਰਾਜ ਨੇ ਪਤਾ ਕੀ ਆਖਿਆ? ਸੁਣਿਓ ਬਚਨ, ਆਪਾਂ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਜੋਤੀ ਜੋਤ ਦਿਵਸ ਮਨਾ ਰਹੇ ਹਾਂ। ਗੁਰੂ ਅੰਗਦ ਪਾਤਸ਼ਾਹ ਮਹਾਰਾਜ ਕਹਿੰਦੇ ਨੇ, ਬਾਬਾ ਅਮਰਦਾਸ, ਇਹੀ ਤੇ ਮੈਂ ਚਾਹੁੰਦਾ ਸੀ ਤੁਸੀਂ ਕਿਤੇ ਡਿੱਗੋ। ਗੱਲ ਧਿਆਨ ਨਾਲ ਸੁਣਿਓ, ਮੈਂ ਇਹੀ ਤੇ ਚਾਹੁੰਦਾ ਸੀ ਕਿ ਤੁਸੀਂ ਕਿਤੇ ਡਿੱਗੋ। ਤੇ ਮੈਂ ਇੱਕ ਵਾਰੀ ਕਹਿਣਾ ਹੁੰਦਾ ਵਾਂ, ਅੱਜ ਅਸੀਂ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਜੋਤੀ ਜੋਤ ਦਿਵਸ ਮਨਾ ਰਹੇ ਹਾਂ। ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ, ਬਾਬਾ ਅਮਰਦਾਸ ਐਸੇ ਡਿੱਗੇ, ਐਸੇ ਡਿੱਗੇ ਕਿ ਦੁਬਾਰਾ ਧੰਨ ਗੁਰੂ ਅੰਗਦ ਪਾਤਸ਼ਾਹ ਦੇ ਚਰਨਾਂ ਤੋਂ ਆਪਣਾ ਜਿਹੜਾ ਮਸਤਕ ਉਹ ਚੱਕਿਆ ਨਹੀਂਗਾ।